ਸਪੈਸ਼ਲ ਐਡੀਸ਼ਨ ਆ ਗਿਆ ਜੀ ਨਿਊ ਹੋਲੈਂਡ ਛੱਤੀ ਤੀਹ ਯੂਜੀ ਗੇਅਰ ਵਾਲਾ, ਪਲੱਸ ਮਾਡਲ ਵਾਲਾ, ਬਾਈ ਮਾਡਲ ਆ, ਅੱਠ ਲੱਖ ਨੱਬੇ ਹਜ਼ਾਰ ਡਿਮਾਂਡ ਆ ਪੰਜਾਬ ਦਾ। ਅਰਜਨ ਨੂਵੋ ਛੇ ਸੌ ਪੰਜ D I ਦੋ ਹਜ਼ਾਰ ਪੰਦਰਾਂ ਮਾਡਲ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਰੱਖੀ। ਪੈਂਤੀ ਬਾਈ E D I ਆ ਗਿਆ, ਯੂਨੀਕ ਜਿਹਾ ਟਰੈਕਟਰ ਆ ਤੇ ਮਾਡਲ ਦੱਸਦੇ ਆ ਨਾਲੇ ਡਿਮਾਂਡ। ਇਹ ਆ ਗਿਆ ਬਾਈ ਜੀ ਸਤਾਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ। ਸੋਨਾਲਿਕਾ D I ਸੱਠ ਦਾ ਸਿਕੰਦਰ ਮਾਡਲ, ਸੱਠ ਹਾਰਸ ਪਾਵਰ ਚ ਆ ਗਿਆ, ਦੋ ਹਜ਼ਾਰ ਬਾਈ ਮਾਡਲ ਆ, ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਫੁੱਲ ਟੌਪ ਮਾਡਲ ਆ। ਤੇ ਸਕਰੀਨ ਉੱਪਰ ਨੰਬਰ ਚੱਲ ਰਿਹਾ ਬਾਈਆਂ ਦਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਹਾਂਜੀ ਦੋਸਤੋ, ਬਰਨਾਲਾ ਟਰੈਕਟਰ ਮੰਡੀ 'ਚ ਖੜੇ ਆ ਆਪਾਂ। ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣਾ ਹੈ ਘੈਂਟ ਘੈਂਟ ਕੰਡੀਸ਼ਨ ਹੈ ਟਰੈਕਟਰ ਤੇ ਉਹਨਾਂ ਦੇ ਰੇਟ ਵਗੈਰਾ ਦੱਸਦੇ ਆ, ਕੰਡੀਸ਼ਨ ਬਾਰੇ ਦਿਖਾਉਣਾ ਤੁਹਾਨੂੰ ਕਿਹੋ ਜੀ ਕੰਡੀਸ਼ਨ 'ਚ ਟਰੈਕਟਰ ਆ ਤੇ ਤੁਹਾਨੂੰ ਚੈੱਕ ਕਰਾਉਣੇ ਆ ਬਾਈ ਜੀ। ਸ਼ੁਰੂ ਕਰਦੇ ਆ ਆਪਾਂ ਨਿਊ ਹਾਲੈਂਡ ਛੱਤੀ ਤੀਹ ਤੋਂ। T X model ਵਾਲਾ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ ਪਲੱਸ ਵਾਲਾ ਮਾਡਲ ਆ ਗਿਆ। ਇਹ ਆ ਗਿਆ ਜੀ ਦੋ ਹਜ਼ਾਰ ਨੌਂ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ ਟਰੈਕਟਰ ਦੀ। ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਗੁੱਡੀਅਰ ਦਾ ਚੌਕੜਾ ਹੈ ਜੀ, ਬੈਕ ਵਾਲੇ ਟਾਇਰ ਹੈਗੇ ਆ ਸੋਲਾਂ ਨੌਂ ਅਠਾਈ ਵਾਲੇ ਤੇ ਸਾਈਡ ਗੇਅਰ ਚ ਆ ਗਿਆ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ। ਤੇ ਬਾਕੀ ਕੰਡੀਸ਼ਨ ਦਿਖਾਉਣਾ ਤੁਹਾਨੂੰ ਟਰੈਕਟਰ ਦੀ, ਪੂਰੀ ਕੋਕਾ ਪੀਸ ਕੰਡੀਸ਼ਨ ਪਈ ਆ। ਮਡਗਾਰਡ ਮਡਗੂਟ ਵੀ ਓਰੀਜਨਲ ਆ ਟਰੈਕਟਰ ਦੇ ਰੰਗ ਪੇਂਟ ਦਾ, ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਟਰੈਕਟਰ ਦੀ। ਡਬਲ ਪੰਪ ਲੱਗਿਆ ਹੈਗਾ, ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਕੰਡੀਸ਼ਨ ਪਈ ਆ ਬਾਈ ਜੀ ਬਿਲਕੁਲ ਨੱਬੇ ਪੈਸੇ, ਗੁੱਡੀਅਰ ਦਾ ਚੌਕੜਾ, ਦੋ ਹਜ਼ਾਰ ਨੌਂ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ ਟਰੈਕਟਰ ਦੀ। ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ D I deluxe model ਵਾਲਾ। ਇਹ- ਇਹਦੇ ਟਾਇਰਾਂ ਦੀ ਜੇ ਗੱਲ ਕਰੀਏ ਬਾਈ ਜੀ, ਗੁੱਡੀਅਰ ਦੇ ਟਾਇਰ ਆ ਫਰੰਟ ਵਾਲੇ ਨੱਬੇ ਪੈਸੇ, ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਬਾਈ ਜੀ, ਅਪੋਲੋ ਦੇ ਬੈਕ ਵਾਲੇ ਟਾਇਰ ਆ ਸੱਠ ਪੈਂਹਠ ਪੈਸੇ ਕੰਡੀਸ਼ਨ ਬੈਕ ਵਾਲੇ ਟਾਇਰਾਂ ਦੀ ਹੈ। ਪੀਬੀ ਸੱਤਰ ਨੰਬਰ ਆ, ਪੰਜਾਬ ਨੰਬਰ ਆ, ਦੇਖ ਸਕਦੇ ਹੋ ਤੁਸੀਂ, ਪੂਰੀ ਗੁੱਡ ਕੰਡੀਸ਼ਨ ਤੇ ਪਿਆ ਟਰੈਕਟਰ। ਛੇ ਸੌ ਪੰਜ D I ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ ਟਰੈਕਟਰ ਦੀ। ਅੱਗੇ ਆ ਗਿਆ ਜੀ ਜੌਂਡੀਅਰ ਤਰਵੰਜਾ ਦਸ, ਸਾਈਡ ਗੇਅਰ ਚ ਆ ਗਿਆ, ਗੁੱਡੀਅਰ ਦਾ ਚੌਕੜਾ ਆ ਗਿਆ ਬਾਈ ਜੀ, ਨੱਬੇ ਪੈਸੇ ਦੀ ਕੰਡੀਸ਼ਨ ਟਾਇਰਾਂ ਦੀ ਆ ਟਰੈਕਟਰ ਦੀ। ਡਬਲ ਪੰਪ ਚ ਆ ਗਿਆ ਤੇ ਡਬਲ ਡਿਸਟ੍ਰੀਬਿਊਟਰ ਆ ਗਿਆ। ਤੁਹਾਨੂੰ ਦਿਖਾਉਣੇ ਆ, ਪੂਰੀ ਕੋਕਾ ਪੀਸ ਕੰਡੀਸ਼ਨ ਆ, ਕਾਲੇ ਢਿੱਡ ਚ ਆ ਗਿਆ ਜੀ, ਜਿਹਦੀ ਡਿਮਾਂਡ ਵੱਧ ਆ। ਤਰਵੰਜਾ ਦਸ, ਦੋ ਹਜ਼ਾਰ ਦਸ ਮਾਡਲ, ਪੰਜ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਰੱਖੀ ਹੈ। ਹੈਵੀ ਬੰਪਰ ਲੱਗਿਆ ਫਰੰਟ ਸਾਈਡ ਤੇ। ਤੇ ਅੱਗੇ ਆ ਗਿਆ ਜੀ ਮਹਿੰਦਰਾ ਅਰਜਨ ਨੂਵੋ ਛੇ ਸੌ ਪੰਜ D I। ਇਹਦੇ ਟਾਇਰ ਹੈਗੇ ਆ ਬਾਈ ਜੀ ਐਮ ਆਰ ਐਫ ਦਾ ਚੌਕੜਾ ਪਿਆ ਹੈਗਾ ਨੱਬੇ ਪਚਾਨਵੇਂ ਪੈਸੇ ਦੇ ਕਰੀਬ ਤੇ ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ ਇਹ।
ਪੂਰੀ ਕੋਕਾ ਪੀਸ ਕੰਡੀਸ਼ਨ ਆ ਟਰੈਕਟਰ ਦੀ। ਅਰਜਨ ਨੂਵੋ ਛੇ ਸੌ ਪੰਜ D I ਦੋ ਹਜ਼ਾਰ ਪੰਦਰਾਂ ਮਾਡਲ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ। ਦੇਖ ਸਕਦੇ ਹੋ, ਐਮ ਆਰ ਐਫ ਵੀ ਮਿਟਿਆ ਨਹੀਂ ਹੈਗਾ ਅਜੇ ਟਾਇਰਾਂ ਤੋਂ, ਪੂਰੀ ਕੋਕਾ ਪੀਸ ਕੰਡੀਸ਼ਨ ਆ। ਅੱਗੇ ਆ ਗਿਆ ਜੀ ਐਚ ਐਮ ਟੀ ਪੈਂਤੀ ਬਾਈ E D I, front ਵਾਲੇ ਟਾਇਰ ਬਿਲਕੁਲ ਨਵੇਂ ਐਮ ਆਰ ਐਫ ਦੇ। ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਪਈ ਆ ਬਾਈ ਜੀ ਨੱਬੇ ਪੈਸੇ ਦੇ ਕਰੀਬ। ਐਚ ਐਮ ਟੀ ਪੈਂਤੀ ਬਾਈ E D I ਆ ਗਿਆ, ਯੂਨੀਕ ਜਿਹਾ ਟਰੈਕਟਰ ਆ। ਤੇ ਮਾਡਲ ਦੱਸਦੇ ਆ ਨਾਲੇ ਡਿਮਾਂਡ। ਇਹ ਆ ਗਿਆ ਬਾਈ ਜੀ ਸਤਾਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ। ਅੱਗੇ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਜਾਹ ਵਾਲਾ, ਅੱਠ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਹੈ। ਜੇ ਕੇ ਦਾ ਚੌਕੜਾ ਬਿਲਕੁਲ ਨਵਾਂ ਜੀ, ਮਾਰਕੇ ਇਹ ਨਹੀਂ ਹੈਗੇ, ਦੇਖ ਸਕਦੇ ਹੋ ਤੁਸੀਂ। ਸਾਈਡ ਗੇਅਰ 'ਚ ਆ ਗਿਆ ਤੇ ਸਿੰਗਲ ਪੰਪ 'ਚ ਆ ਗਿਆ। ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਰੱਖੀ ਹੈ ਟਰੈਕਟਰ ਦੀ। ਅੱਗੇ ਸ਼ੁਰੂ ਕਰਦੇ ਹਾਂ ਜੀ, ਸਪੈਸ਼ਲ ਐਡੀਸ਼ਨ ਵਾਲਾ ਆ ਗਿਆ ਜੀ ਨਿਊ ਹੋਲੈਂਡ ਛੱਤੀ ਤੀਹ ਯੂਜੀ ਗੇਅਰ ਵਾਲਾ, ਪਲੱਸ ਮਾਡਲ ਵਾਲਾ। ਐਮ ਆਰ ਐਫ ਦਾ ਚੌਕੜਾ ਬਿਲਕੁਲ ਨਵਾਂ ਜੀ, ਮਾਰਕੇ ਇਹ ਨਹੀਂ ਹੈਗੇ। ਤੇ ਰਿੰਬ ਤੇ ਮਡਗਾਰਡ ਦੇਖ ਸਕਦੇ ਹੋ ਤੁਸੀਂ, ਜਮਾਂ ਬਿਲਕੁਲ ਚਿੱਟੇ ਦੁੱਧ ਵਰਗੇ ਪਏ ਆ। ਤੇ ਡਬਲ ਪੰਪ ਆ ਗਿਆ ਬਾਈ ਜੀ, ਪੀਬੀ ਗਿਆਰਾਂ ਪੰਜਾਬ ਨੰਬਰ, ਤੇ ਫਾਈਬਰ ਵਾਲੀ ਹੁੱਡ ਲੱਗੀ ਹੋਈ ਆ, ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਹੈਵੀ ਜੈਕ ਸਿਸਟਮ ਲੱਗਿਆ, ਦੇਖ ਸਕਦੇ ਹੋ ਤੁਸੀਂ। ਇਹ ਆ ਇਹਦੀ ਡਿਮਾਂਡ ਤੇ ਰੇਟ ਦੀ ਗੱਲ ਕਰੀਏ, ਇਹ ਆ ਗਿਆ ਬਾਈ ਮਾਡਲ ਆ, ਅੱਠ ਲੱਖ ਨੱਬੇ ਹਜ਼ਾਰ ਡਿਮਾਂਡ ਆ, ਪੰਜਾਬ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ। ਪੂਰਾ ਕੋਕਾ ਪੀਸ ਕੰਡੀਸ਼ਨ ਆ, side gear, double pump, double distributor, fibre ਵਾਲੀ ਹੁੱਡ ਵੀ ਲੱਗੀ ਆ। ਤੇ ਦੇਖ ਸਕਦੇ ਹੋ ਤੁਸੀਂ, ਜਮਾ ਕੋਕਾ ਪੀਸ ਆ ਕੰਡੀਸ਼ਨ ਟਰੈਕਟਰ ਦੀ। ਅੱਗੇ ਆ ਗਿਆ ਜੀ ਐਚ ਐਮ ਟੀ ਉਨਾਹਠ ਗਿਆਰਾਂ, ਬਾਈਕ ਵਾਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਜੀ ਪੱਚੀ ਤੀਹ ਪੈਸੇ, ਤੇ ਦੇਖ ਸਕਦੇ ਹੋ ਤੁਸੀਂ, ਫਰੰਟ ਵਾਲੇ ਟਾਇਰ ਤਾਂ ਸਾਫ਼ ਹੀ ਆ। ਇਹ ਆ ਗਿਆ ਜੀ ਤਰਾਨਵੇਂ ਮਾਡਲ, ਇੱਕ ਲੱਖ ਪਚੱਤਰ ਹਜ਼ਾਰ ਡਿਮਾਂਡ ਆ। ਅੱਗੇ ਆ ਗਿਆ John Deere ਬਵੰਜਾ ਦਸ gear pro, side gear, adjustable seat ਲੱਗੀ ਹੋਈ ਆ। ਤੇ ਟਾਇਰਾਂ ਦੀ ਜੇ ਗੱਲ ਕਰੀਏ, ਬੈਕ ਵਾਲੇ ਟਾਇਰ ਪਏ ਜੀ ਪਚਾਨਵੇਂ ਪੈਸੇ ਦੇ ਕਰੀਬ, ਫਰੰਟ ਵਾਲੇ ਵੀ ਗੁੱਡਈਅਰ ਦੇ ਆ, ਗੁੱਡਈਅਰ ਦਾ ਚੌਕੜਾ, ਪਚਾਨਵੇਂ ਪੈਸੇ ਕੰਡੀਸ਼ਨ ਆ ਟਾਇਰਾਂ ਦੀ। ਡਬਲ ਪੰਪ ਆ, ਬਿਲਕੁਲ ਕੋਕਾ ਪੀਸ ਕੰਡੀਸ਼ਨ ਆ। ਬਵੰਜਾ ਦਸ, ਤਰਵੰਜਾ ਦਸ ਦਾ ਛੋਟਾ ਭਾਈ, ਦੋ ਹਜ਼ਾਰ ਵੀਹ ਮਾਡਲ ਆ, ਸੱਤ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ, ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਦੇਖ ਸਕਦੇ ਹੋ ਤੁਸੀਂ। ਰਿੰਬ ਰੁੰਬ ਐ ਪਿਆ ਪੂਰੇ ਕੋਕਾ ਪੀਸ ਕੰਡੀਸ਼ਨ ਚ। ਅੱਗੇ ਗੱਲਬਾਤ ਕਰਦੇ ਹਾਂ ਜੀ ਅਰਜਨ ਦੀ। ਅਰਜਨ ਆ ਗਿਆ ਬਾਈ ਜੀ ਪੰਜਾਬ ਨੰਬਰ ਪੀਬੀ ਦਸ, ਪੂਰੀ ਕੋਕਾ ਪੀਸ ਕੰਡੀਸ਼ਨ ਆ। ਟਰੈਕਟਰ ਆ ਗਿਆ ਜੀ ਅਰਜਨ ਪੰਜ ਸੌ ਪਚਵੰਜਾ D I, distributor ਲੱਗਿਆ ਹੋਇਆ ਬਾਈ ਜੀ। ਟਾਇਰਾਂ ਦੀ ਜੇ ਗੱਲ ਕਰੀਏ, ਫਰੰਟ ਵਾਲੇ ਟਾਇਰ B K T ਦੇ ਪਚਾਨਵੇਂ ਪੈਸੇ, ਬੈਕ ਵਾਲੇ ਵੀ B K T ਦੇ ਪਚਾਨਵੇਂ ਪੈਸੇ।
ਇਹ ਆ ਗਿਆ ਚੌਦਾਂ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਅੱਗੇ ਆ ਗਿਆ ਜੀ ਸਵਰਾਜ ਨੌਂ ਸੌ ਤਰੇਹਠ ਪੰਜ ਸਟਾਰ, ਖੁੱਲੇ ਪਲੇਟਫਾਰਮ ਵਾਲਾ, ਤਿੰਨ speed, double distributor, double pump, Goodyear ਦਾ ਚੌਕੜਾ ਆ ਗਿਆ ਬਾਈ ਜੀ। ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ ਨੱਬੇ ਪਚਾਨਵੇਂ ਪੈਸੇ ਦੇ ਕਰੀਬ। ਮਡਗਾਰਡ ਮਰਗੂਟ ਐ ਪੂਰੇ ਚਿੱਟੇ ਦੁੱਧ ਵਰਗੇ, ਸੋਲਾਂ ਨੌਂ ਅਠਾਈ ਦੇ ਬੈਕ ਵਾਲੇ ਟਾਇਰ ਹੈਗੇ ਆ ਬਾਈ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, ਫੁੱਲ ਟੌਪ ਮਾਡਲ ਆ। ਡਿਮਾਂਡ ਤੇ ਮਾਡਲ ਦੀ ਜੇ ਗੱਲ ਕਰੀਏ ਬਾਈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ ਟਰੈਕਟਰ ਦੀ। ਅੱਗੇ ਆ ਗਿਆ ਜੀ ਸੋਨਾਲਿਕਾ D I ਸੱਠ ਦਾ ਸਿਕੰਦਰ ਮਾਡਲ, ਸੱਠ ਹਾਰਸ ਪਾਵਰ ਚ ਆ ਗਿਆ। H D M heavy duty mileage, ਘੱਟ ਤੇਲ ਖਰਚੇ ਵਾਲਾ, ਸਾਈਡ ਗੇਅਰ ਹੈ, ਸੀਟ ਦਾ ਚੌਕੜਾ ਆ ਗਿਆ ਬਾਈ ਜੀ ਨੱਬੇ ਪਚਾਨਵੇਂ ਪੈਸੇ ਦੇ ਕਰੀਬ। ਟਰੈਕਟਰ ਦੀ ਕੰਡੀਸ਼ਨ ਵੀ ਨੱਬੇ ਪਚਾਨਵੇਂ ਪੈਸੇ ਹੈਗੀ ਆ ਬਾਈ ਜੀ। ਡਬਲ ਪੰਪ ਚ ਆ ਗਿਆ। ਦੋ ਹਜ਼ਾਰ ਬਾਈ ਮਾਡਲ ਆ, ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ। ਦੇਖ ਸਕਦੇ ਹੋ ਤੁਸੀਂ, ਰਿਮ ਰੁਮ ਐ ਪਿਆ ਪੂਰੀ ਕੋਕਾ ਪੀਸ ਕੰਡੀਸ਼ਨ ਚ। ਡਬਲ ਪੰਪ ਲੱਗਿਆ ਹੋਇਆ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ, reverse P T O, full top model ਆ। ਇਹ ਆ ਗਿਆ ਬਾਈ ਮਾਡਲ ਆ, ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ। ਅੱਗੇ ਆ ਗਿਆ ਜੌਂਡੀਅਰ ਤਰਵੰਜਾ ਦਸ, ਕਾਲੇ ਢਿੱਡ ਵਾਲਾ, ਜਿਹਦੀ ਡਿਮਾਂਡ ਜ਼ਿਆਦਾ ਆ ਬਾਈ ਜੀ। ਸੀਟ ਦੇ ਬੈਕ ਵਾਲੇ ਟਾਇਰ ਹੈਗੇ ਆ ਜੀ ਪਚਾਨਵੇਂ ਪੈਸੇ ਦੀ ਕੰਡੀਸ਼ਨ ਆ ਬੈਕ ਵਾਲੇ ਟਾਇਰਾਂ ਦੀ। ਫਰੰਟ ਵਾਲੇ ਟਾਇਰ ਹੈਗੇ ਐਮ ਆਰ ਐਫ ਦੇ ਜੀ, ਪੈਂਹਠ ਸੱਤਰ ਪੈਸੇ ਦੀ ਕੰਡੀਸ਼ਨ ਆ ਫਰੰਟ ਵਾਲੇ ਟਾਇਰਾਂ ਦੀ। ਡਬਲ ਪੰਪ ਆ, ਤਰਵੰਜਾ ਦਸ, ਕਾਲੇ ਢਿੱਡ ਵਾਲਾ, ਦੋ ਹਜ਼ਾਰ ਛੇ ਮਾਡਲ ਆ, ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ। ਅੱਗੇ ਆ ਗਿਆ ਜੀ ਪ੍ਰੀਤ ਸੱਠ ਉਣੰਜਾ, ਡਬਲ ਪੰਪ ਆ ਗਿਆ ਬਾਈ ਜੀ। ਦੇਖ ਸਕਦੇ ਹੋ ਤੁਸੀਂ, B K T ਦਾ ਚੌਕੜਾ, ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ ਪਚਾਸੀ ਨੱਬੇ ਪੈਸੇ ਦੇ ਕਰੀਬ। ਇੱਕੀ ਮਾਡਲ ਆ, ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਰੱਖੀ ਹੈ। ਮੈਟ ਮੂਟ ਵਿਛਾਏ ਹੋਏ ਆ ਬਾਈ ਨੇ, ਸ਼ੌਂਕੀਆ ਟਰੈਕਟਰ ਰੱਖਿਆ ਹੋਇਆ। ਦੇਖ ਸਕਦੇ ਹੋ ਤੁਸੀਂ, ਰਿੰਬ ਰੁੰਬ ਪੂਰੇ ਘੈਂਟ ਆ। ਤੇ ਇਹ ਹੈਗਾ ਜੀ ਪੰਜਾਬ ਨੰਬਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ। ਤੇ ਰੇਟ ਤੇ ਮਾਡਲ ਦੀ ਗੱਲ ਕਰੀਏ, ਇੱਕੀ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ, ਪੀ ਬੀ ਉੱਨੀ ਬਰਨਾਲਾ ਨੰਬਰ ਆ। ਹਾਂਜੀ ਦੋਸਤੋ, ਜੇ ਤੁਸੀਂ ਪੁਰਾਣਾ ਟਰੈਕਟਰ ਕਟਾਉਣਾ ਹੋਵੇ, ਉਹ ਵੀ ਕੱਟ ਲੈਣਗੇ ਵੀਰ, ਲੋਨ ਵੀ ਹੋ ਜਾਂਦਾ ਗਾ, ਪੁਰਾਣਾ ਟਰੈਕਟਰ ਵੀ ਕੱਟਿਆ ਜਾਂਦਾ ਤੇ ਹਰ ਤਰ੍ਹਾਂ ਦਾ ਟਰੈਕਟਰ ਅਵੇਲੇਬਲ ਹੁੰਦਾ ਬਾਈਆਂ ਕੋਲੇ, four by four, three speed, two speed। ਤੇ ਬਾਈਆਂ ਦਾ ਸ਼ੋਰੂਮ ਹੈਗਾ ਜੀ ਧਾਲੀਵਾਲ, ਧਾਲੀਵਾਲ ਗੈਰਜ, ਸੰਘੇੜਾ ਪਿੰਡ ਆ ਬਾਈਆਂ ਦਾ। ਤੇ ਸਕਰੀਨ ਉੱਪਰ ਨੰਬਰ ਚੱਲ ਰਿਹਾ ਬਾਈਆਂ ਦਾ, ਤੁਸੀਂ ਕੰਟੈਕਟ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤਦ ਤੱਕ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ।